ਬੀਤੀ ਰਾਤ ਗੜ੍ਹਸ਼ੰਕਰ ਨੰਗਲ ਰੋਡ ਤੇ ਅੱਡਾ ਸ਼ਾਹਪੁਰ ਵਿਖੇ ਲੁਟੇਰਿਆਂ ਵੱਲੋਂ ਟੈਲੀਕਾਮ ਦੀ ਦੁਕਾਨ ਨੂੰ ਪਿਸਤੌਲ ਦੀ ਨੋਕ ਤੇ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਹਰਵਿੰਦਰ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਸ਼ਾਹਪੁਰ ਨੇ ਦੱਸਿਆ ਕਿ ਉਹ ਅੱਡਾ ਸ਼ਾਹਪੁਰ ਵਿਖੇ ਟੈਲੀਕਾਮ ਦੀ ਦੁਕਾਨ ਕਰਦਾ ਹੈ ਤੇ ਜਦੋਂ ਉਹ ਸ਼ਾਮ ਸਮੇਂ ਦੁਕਾਨ ਤੇ ਇਕੱਲਾ ਸੀ ਤਾਂ ਦੁਕਾਨ ਅੰਦਰ ਦੋ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸਨ ਅਤੇ ਉਹਨਾਂ ਵਿੱਚੋਂ ਇੱਕ ਨੇ ਉਸ ਤੇ ਪਿਸਤੌਲ ਤਾਣ ਲਈ ਤੇ ਪੈਸਿਆਂ ਦੀ ਮੰਗ ਕੀਤੀ। ਉਹਨਾਂ ਧਮਕੀ ਦਿੱਤੀ ਕਿ ਜੋ ਕੁਝ ਵੀ ਹੈ ਉਹ ਕੱਢ ਦੇਵੇ, ਨਹੀਂ ਤਾਂ ਗੋਲੀ ਮਾਰ ਦੇਵਾਂਗੇ। ਜਿਸ ਤੋਂ ਬਾਅਦ ਲੁਟੇਰਿਆਂ ਨੇ ਗੱਲੇ ਵਿੱਚ ਪਈ ਨਗਦੀ ਅਤੇ ਇੱਕ ਰਿਪੇਅਰ ਲਈ ਆਇਆ ਮੋਬਾਈਲ ਫੋਨ ਕੱਢ ਕੇ ਫਰਾਰ ਹੋ ਗਏ ਤੇ ਜਾਂਦੇ ਹੋਏ ਬਾਹਰੋਂ ਸ਼ਟਰ ਵੀ ਬੰਦ ਕਰ ਗਏ। ਉਹਨਾਂ ਦੱਸਿਆ ਕਿ ਦੁਕਾਨ ਦੇ ਪਿਛਲੇ ਪਾਸਿਓਂ ਉਹ ਬਾਹਰ ਨਿਕਲਿਆ ਤੇ ਪੁਲਿਸ ਨੂੰ ਸੂਚਿਤ ਕੀਤਾ।
ਭਾਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ, ਸਰਦਾਰ ਟੈਲੀਕਾਮ ਹੈ ਮੇਰੀ। ਤੇ ਰਾਤੀ ਤਕਰੀਬਨ 6 ਕੁ ਵਜੇ ਦੇ ਮੁੰਡੇ ਇੱਥੇ ਖੜੇ ਸੀਗੇ। ਉਹ ਜਿੱਦਾਂ ਲੁੱਟ ਦੀ ਨੀਅਤ ਦੇ ਨਾਲ ਖੜੇ ਸੀ। ਮੈਂ ਥੋੜਾ ਮੈਨੂੰ ਕੰਮ ਸੀ, ਮੈਂ 6:30 ਗੜ੍ਹਸ਼ੰਕਰ ਗਿਆ ਤੇ ਮੈਂ ਦੇਖੇ ਵੀ ਮੁੰਡੇ ਉਹ। ਤੇ ਜਦੋਂ ਮੈਂ ਗੜ੍ਹਸ਼ੰਕਰੋਂ ਮੁੜ ਕੇ ਆਇਆ ਆ ਤੇ 7:30 ਵਜੇ ਜਦੋਂ 2 ਕੁ ਮਿੰਟ ਦੇ ਲਈ ਫਰਕ ਪਿਆ, ਮੈਂ ਦੁਕਾਨ ਵਧਾਉਣ ਲੱਗਾ ਤਾਂ ਉਹ ਅੰਦਰ ਆ ਗਏ। ਉਹਨਾਂ ਦੇ ਕੋਲ ਪਿਸਟਲ ਸੀਗਾ ਤੇ ਡਾਟ ਸੀਗਾ। ਉਹਨੇ ਆ ਕੇ ਮੇਰਾ ਪਿਸਟਲ ਸਿਰ ਤੇ ਲਾਤਾ, ਮੈਨੂੰ ਕਹਿੰਦਾ ਜੋ ਹੈਗਾ ਕੱਢ ਦੇ। ਮੈਂ ਉਹਨਾਂ ਦਾ ਪਿਸਟਲ ਪਰੇ ਕੀਤਾ, ਮੈਂ ਕਿਹਾ ਵੀ ਮਜ਼ਾਕ ਕਰਦੇ ਆ ਤੁਸੀਂ ਮੇਰੇ ਦੇ ਨਾਲ, ਵੀ ਮੈਂ ਕਿਹਾ ਪਰੇ ਕਰੋ ਇਹਨੂੰ। ਤੇ ਉਹ ਕਹਿੰਦਾ ਵੀ ਤੈਨੂੰ ਸਮਝ ਨਹੀਂ ਲੱਗੀ, ਜੋ ਹੈਗਾ ਤੂੰ ਕੱਢ ਦੇ, ਅਸੀਂ ਤੇਰੇ ਲੁੱਟਣਾ ਤਾਂ ਹੈਗਾ ਹੀ ਆ ਤੈਨੂੰ, ਜਾਂ ਤੇਰੇ ਆਪਾਂ ਗੋਲੀ ਮਾਰ ਕੇ ਵੀ ਲੁੱਟ ਕੇ ਲੈ ਜਾਣਾ, ਨਹੀਂ ਤਾਂ ਉੱਦਾਂ ਦੇਣਾ ਤੂੰ ਉੱਦਾਂ ਦੇ ਦੇ। ਮੁੜ ਕੇ ਉਹ ਅੰਦਰ ਵੜ ਕੇ ਮੇਰੇ ਇੱਕ ਨੇ ਪਿਸਟਲ ਲਾਈ ਰੱਖਿਆ ਮੇਰੇ, ਬਾਕੀ ਇੱਕ ਨੇ ਮੇਰਾ ਕਾਊਂਟਰ ਸਾਰਾ ਫਰੋਲਿਆ ਉਹਦੇ ਵਿੱਚੋਂ ਉਹ ਜਿੱਦਾਂ ਉਸ ਟਾਈਮ ਯਾਨੀ 10-12 ਹਜ਼ਾਰ ਮੈਨੂੰ ਲੱਗਾ ਵੀ ਮੇਰਾ ਲੈ ਗਏ ਉਹ। ਪਰ ਹੁਣ ਮੈਂ ਜਿੱਦਾਂ ਹੁਣ ਸਵੇਰੇ ਜਾ ਕੇ ਐਸਟੀਮੇਟ ਲਾਇਆ, ਮੇਰਾ ਘੱਟੋ ਘੱਟ 30 ਤੋਂ 35 ਹਜ਼ਾਰ ਰੁਪਇਆ ਸੀਗਾ ਵਿੱਚ ਇਹਦੇ ਗੱਲੇ।
ਤੇ ਸਮਾਨ ਵਗੈਰਾ ਵੀ ਲੈ ਗਏ ਕੁਛ ਤਾਂ ਕੈਸ਼ ਹੀ ਲੈ ਗਏ ਇਹ?
ਕੈਸ਼ ਲੈ ਕੇ ਗਏ, ਇੱਕ ਰਿਪੇਅਰ ਵਾਲਾ ਫੋਨ ਸੀਗਾ ਮੇਰੇ ਹੱਥ ਦੇ ਵਿੱਚ, ਉਹਨਾਂ ਨੂੰ ਇਦਾਂ ਲੱਗਾ ਵੀ ਸ਼ਾਇਦ ਇਹਦਾ ਫੋਨ ਹੈ ਆਪਣਾ ਇਹ, ਉਹ ਖੋਹ ਕੇ ਲੈ ਗਏ। ਇੱਕ ਮੇਰਾ ਬਟਨ ਵਾਲਾ ਫੋਨ ਇੱਥੇ ਪਿਆ ਸੀ ਇਹਦੇ ਨਾਲ ਹੀ, ਇੱਕ ਉਹ ਚੱਕ ਕੇ ਲੈ ਕੇ ਗਏ।
ਇਹ ਕਿੰਨੇ ਬੰਦੇ ਸੀ ਉੱਦਾਂ ਇਹ?
ਜਿਹੜੇ ਮੇਰੇ ਕੋਲ ਅੰਦਰ ਆਏ ਆ ਉਹ ਦੋ ਬੰਦੇ ਸੀਗੇ। ਜਦੋਂ ਫਿਰ ਮੈਨੂੰ ਉਹਨਾਂ ਨੇ ਸ਼ਟਰ ਬੰਦ ਕਰਤਾ, ਮੈਂ ਦੂਜੇ ਦਰਵਾਜ਼ੇ ਥਾਣੀ ਬਾਹਰ ਜਾ ਕੇ ਨਿਕਲ ਕੇ ਦੇਖਿਆ, ਉਹ ਸਾਹਮਣੇ ਇੱਕ ਮੋਟਰਸਾਈਕਲ ਖੜਾ ਸੀਗਾ। ਉਹ ਮੋਟਰਸਾਈਕਲ ਦੇ ਵਿੱਚ ਮਤਲਬ ਤਕਰੀਬਨ ਤਿੰਨ ਬੰਦੇ ਇਹ ਸੀਗੇ ਜੀ ਟੋਟਲ।
ਦੋ ਐਂਟਰ ਹੋ ਗਏ ਇੱਕ ਬਾਹਰ ਖੜਾ ਹੈਗਾ।
ਦੋ ਐਂਟਰ, ਇੱਕ ਬਾਹਰ ਉੱਥੇ ਦੂਰ ਖੜਾ ਸੀਗਾ। ਜਦੋਂ ਫਿਰ ਮੈਂ ਰੌਲਾ ਪਾਇਆ, ਉਹ ਮੈਂ ਮੋਟਰਸਾਈਕਲ ਜਾਂਦਾ ਹੀ ਦੇਖਿਆ ਬਸ।
ਤੇ ਪੁਲਿਸ ਆਈ ਸੀ? ਪੁਲਿਸ ਨੂੰ ਕੰਪਲੇਂਟ?
ਹਾਂਜੀ, ਪੁਲਿਸ 112 ਵਾਲੇ 15 ਮਿੰਟਾਂ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਡੀਐਸਪੀ ਖੱਖ ਵੀ ਆਏ ਸੀਗੇ, ਫਿਰ ਐਸਐਚਓ ਸਾਹਿਬ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ ਸੀ ਵੀ ਉਹ ਕਹਿੰਦੇ ਵੀ ਅਸੀਂ ਛਾਣਬੀਣ ਕਰਾਂਗੇ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਗੜ੍ਹਸ਼ੰਕਰ ਦੇ ਏਐਸਆਈ ਰਸ਼ਪਾਲ ਸਿੰਘ ਨੇ ਦੱਸਿਆ ਕਿ ਦੁਕਾਨ ਮਾਲਕ ਹਰਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਦੋਸ਼ੀਆਂ ਦੀ ਭਾਲ ਤੇਜ਼ ਕਰ ਦਿੱਤੀ ਹੈ।
112 ਤੇ ਕਾਲ ਆਈ ਸੀ ਤੇ ਪਿੰਡ ਸ਼ਾਹਪੁਰ ਵਿਖੇ ਸਰਦਾਰ ਟੈਲੀਕਾਮ ਆ, ਉੱਥੇ ਕੋਈ ਵਾਰਦਾਤ ਹੋਈ ਆ। ਮੌਕੇ ਤੇ ਪੁੱਜੇ ਆ ਤੇ ਉੱਥੇ ਹਰਵਿੰਦਰ ਸਿੰਘ ਸਨ of Shingara Singh ਵਾਸੀ ਸ਼ਾਹਪੁਰ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਦੋ ਵਿਅਕਤੀ ਸੀਗੇ, ਕੋਈ ਮੂੰਹ ਬੰਨੇ ਹੋਏ ਸੀ, ਉਹ ਮੌਕੇ ਤੇ ਆਏ ਆ। ਉਹਨੇ ਆ ਕੇ ਉਹਦੇ ਗੱਲੇ 'ਚ ਜਿਹੜੇ 10-12 ਹਜ਼ਾਰ ਰੁਪਇਆ ਕੋਈ ਮੁੱਠ ਭਰ ਕੇ ਲੈ ਗਏ ਆ ਤੇ ਉਹਨੇ ਉਹਨੂੰ ਪਿਸਤੌਲ ਨੂਮਾ ਚੀਜ਼ ਦਾ ਡਰ ਦਿਖਾ ਕੇ, ਇੱਕ ਦਾਤਰ, ਇੱਕ ਬੰਦੇ ਤੋਂ ਦਾਤਰ ਸੀਗਾ, ਡਰ ਦਿਖਾ ਕੇ ਜਿਹੜੇ ਪੈਸੇ ਲੈ ਗਏ ਆ। ਤੇ ਮੌਕੇ ਤੇ ਜੋ ਉਹਨੇ ਬਿਆਨ ਲਿਆ, ਬਿਆਨਾਂ ਮੁਤਾਬਕ ਉਹਦੇ ਮੁਕੱਦਮਾ ਨੰਬਰ 216 ਦਰਜ ਕੀਤਾ ਗਿਆ ਤੇ ਡੀਐਸਪੀ ਸਾਹਿਬ ਤੇ ਐਸਓ ਸਾਹਿਬ ਮੌਕੇ ਤੇ ਪੁੱਜੇ ਆ, ਜਿਨ੍ਹਾਂ ਦੀ ਹਦਾਇਤਾਂ ਮੁਤਾਬਕ ਰੇਡ ਕੀਤੇ ਜਾ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।